ਮੇਰੇ ਲਈ ਉਹ ਮਾਇਨੇ ਨਹੀਂ ਰੱਖਦਾ ਕਿਹੜੀ ਪਾਰਟੀ ਨਾਲ ਜੁੜਿਆ, ਮੇਰੇ ਲਈ ਉਹ ਮਾਇਨੇ ਨਹੀਂ ਰੱਖਦਾ ਕਿਹੜੇ ਧਰਮ ਨਾਲ ਜੁੜਿਆ, ਮੇਰੇ ਲਈ ਮਾਇਨੇ ਰੱਖਦਾ ਕਿ ਉਹਦੇ 'ਚ ਇਨਸਾਨੀਅਤ ਹੈ।
ਇੰਨੇ ਤੁਸੀਂ ਤਾਕਤਵਰ ਆਪਣੇ ਬੱਚਿਆਂ ਨੂੰ ਬਣਾਓ ਜਿਸ ਤਰ੍ਹਾਂ ਇਹ ਹੈ ਅੱਜ ਬੱਚੇ।
ਇੱਕ ਨੂੰ ਦੱਸ ਰਹੇ ਨੇ ਤੈਨੂੰ ਉਹਦੇ ਤੋਂ ਖਤਰਾ ਹੈ, ਉਹਨੂੰ ਦੱਸ ਰਹੇ ਨੇ ਤੈਨੂੰ ਉਹਦੇ ਤੋਂ ਖਤਰਾ ਹੈ। ਉਹ ਖਤਰਾ ਤਾਂ ਪਤੰਦਰੋ ਸਾਨੂੰ ਤੁਹਾਡੇ ਤੋਂ ਹੈ।
ਕਿਉਂਕਿ ਇਹਨੇ ਇੰਨੇ ਅੱਛੇ ਅੱਛੇ ਕੰਮ ਕਰ ਰਹੇ, ਇੰਨੇ ਮਾਵਾਂ ਦੀਆਂ ਦੁਆਵਾਂ ਲੱਗ ਰਹੀਆਂ ਨੇ।
ਦੇਖੋ ਕਿੰਨੀਆਂ ਰੱਬ ਦੀਆਂ ਰੂਹਾਂ ਇੱਥੇ ਪਹੁੰਚੀਆਂ ਨੇ, ਜਿਹੜੀ ਸੇਵਾ ਨਿਭਾ ਰਹੇ ਨੇ ਬੜੀ ਤਨਦੇਹੀ ਨਾਲ। ਮਹਾਰਾਜ ਇਹਨਾਂ ਨੂੰ ਹੋਰ ਬਲ ਬਖਸ਼ਣ। ਵਾਹਿਗੁਰੂ। ਨਹੀਂ ਨਹੀਂ ਮਹਾਰਾਜ, ਤੁਹਾਡੇ ਦਰਸ਼ਨ ਸਾਨੂੰ ਆਪਣੇ ਦਰਸ਼ਨ ਦਿਓ।
ਛੋਟਾ ਜਿਹਾ ਸਨਮਾਨ ਸਾਡੇ।
ਸਨਮਾਨ ਅਸੀਂ ਤੁਹਾਡਾ ਕਰਾਂਗੇ। ਸਚਿਨ ਭਾਜੀ, ਜਿਹੜੀਆਂ ਟਰੋਫੀਜ਼ ਆਈਆਂ ਨੇ, ਇੱਕ ਟਰੋਫੀ ਲੈ ਕੇ ਆਓ ਵੀਰ ਵਾਸਤੇ। ਕਿੱਥੇ ਪਈਆਂ ਟਰੋਫੀਜ਼? ਜਿਹੜਾ ਵੀ ਟਰੋਫੀ ਲੈ ਕੇ ਆਇਆ ਕਿੱਥੇ, ਆਪਣੇ ਟਰੋਫੀ ਦਾ ਸਮਾਨ ਸਾਰਾ ਮੇਰੇ ਕੋਲ ਲੈ ਕੇ ਆਓ ਇੱਧਰ।
ਤੁਹਾਡਾ ਇੱਕ ਸਨਮਾਨ ਜ਼ਰੂਰ ਕਰਨਾ ਹੈ ਉਹ ਸਾਡੇ ਵੱਲੋਂ।
ਸਾਡਾ ਇਸ ਦੁਨੀਆ 'ਚ ਉਸ ਹਰ ਬੰਦੇ ਨੂੰ ਸਨਮਾਨ ਹੈ ਜਿਹੜਾ ਸਮਾਜ ਦੇ ਕੰਮ ਕਰ ਰਿਹਾ। ਮੇਰੇ ਲਈ ਉਹ ਮਾਇਨੇ ਨਹੀਂ ਰੱਖਦਾ ਕਿਹੜੀ ਪਾਰਟੀ ਨਾਲ ਜੁੜਿਆ, ਮੇਰੇ ਲਈ ਉਹ ਮਾਇਨੇ ਨਹੀਂ ਰੱਖਦਾ ਕਿਹੜੇ ਧਰਮ ਨਾਲ ਜੁੜਿਆ, ਮੇਰੇ ਲਈ ਮਾਇਨੇ ਰੱਖਦਾ ਕਿ ਉਹਦੇ 'ਚ ਇਨਸਾਨੀਅਤ ਹੈ।
ਪਾਰਟੀ ਤਾਂ ਇੱਕੋ ਹੈ ਜੀ, ਇਨਸਾਨ।
ਇਨਸਾਨੀਅਤ। ਜਿਸ ਦਿਨ ਇਹ ਲੋਕਾਂ ਨੂੰ ਸਮਝ ਆ ਗਈ ਤਾਂ ਰੌਲਾ ਹੀ ਮੁੱਕ ਜਾਏਗਾ। ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ ਰੌਲਾ ਵੋਟਾਂ ਦਾ ਇੰਡੀਆ 'ਚ ਹੈ, ਸਭ ਤੋਂ ਵੱਧ ਪੂਰੇ ਇੰਡੀਆ 'ਚ ਧਰਮਾਂ ਦੇ ਨਾਮ ਤੇ ਲੜਾ ਰਹੇ ਨੇ, ਰਾਜਨੀਤੀਆਂ ਕਰ ਰਹੇ ਨੇ। ਇੱਕ ਨੂੰ ਦੱਸ ਰਹੇ ਨੇ ਤੈਨੂੰ ਉਹਦੇ ਤੋਂ ਖਤਰਾ ਹੈ, ਉਹਨੂੰ ਦੱਸ ਰਹੇ ਨੇ ਤੈਨੂੰ ਉਹਦੇ ਤੋਂ ਖਤਰਾ ਹੈ। ਉਹ ਖਤਰਾ ਤਾਂ ਪਤੰਦਰੋ ਸਾਨੂੰ ਤੁਹਾਡੇ ਤੋਂ ਹੈ, ਖਤਰਾ ਅਸਲ ਲੀਡਰਾਂ ਤੋਂ ਹੈ, ਸਾਨੂੰ ਆਪਸੀ 'ਚ ਕੋਈ ਖਤਰਾ ਨਹੀਂ। ਇੱਥੇ ਡਾਕਟਰ ਤੁਹਾਡਾ ਮਰੀਜ਼ ਇਹ ਪੁੱਛ ਰਿਹਾ ਕਿ ਦੱਸ ਭਾਈ ਤੇਰਾ ਕਿਹੜਾ ਧਰਮ ਹੈ? ਨਹੀਂ ਪੁੱਛ ਰਿਹਾ। ਪਰ ਸਾਡੇ ਵੋਟਾਂ ਵਾਲੇ ਉਹ ਸਭ ਦੇਖਦੇ ਨੇ ਕਿਹਦਾ ਕੈਡਰ ਕਿੰਨਾ ਤਗੜਾ। ਤਾਂ ਬਹੁਤ ਧੰਨਵਾਦ, ਤੁਸੀਂ ਵੀਰ ਪਹੁੰਚੇ ਹੋ। ਆ ਜਾਓ, ਲਿਆਓ ਫੋਟੋ ਕਰੋ ਬਾਈ, ਲਿਆਓ ਜੀ ਲਿਆਓ। ਵਾਹਿਗੁਰੂ। ਇਹ ਸਨਮਾਨ ਵੈਸੇ ਅਸੀਂ ਕਾਬਲ ਨਹੀਂ, ਇਹ ਸਨਮਾਨ ਗੁਰੂ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਸਰਬੱਤ ਦਾ ਭਲਾ। ਜਿਹੜੇ ਵੀ ਟਰੋਫੀਆਂ ਦੀ ਸੇਵਾ ਲੈ ਕੇ ਆਏ ਨੇ, ਆ Ek Zaria ਫਾਊਂਡੇਸ਼ਨ ਵੱਲੋਂ ਅੱਜ ਅਸੀਂ ਪਹਿਲੀ ਵਾਰੀ ਜ਼ਿੰਦਗੀ 'ਚ ਆਪਣੀਆਂ ਟਰੋਫੀਆਂ ਬਣਾਈਆਂ ਔਰ ਮੈਂ ਹੁਣ ਦੇਖੀ ਹੈ ਬੜੀ ਖੂਬਸੂਰਤ ਟਰੋਫੀ ਜਿਹੜੀ ਬਣੀ ਹੈ। ਵਿਸ਼ੇਸ਼ ਸਨਮਾਨ ਲੋੜਵੰਦ ਮਰੀਜ਼ਾਂ ਦੇ ਇਲਾਜ ਦੀ ਸਿਹਤ ਸਹੂਲਤਾਂ 'ਚ ਯੋਗਦਾਨ ਪਾਉਣ ਲਈ ਬਹੁਤ ਧੰਨਵਾਦ। Ek Zaria ਫਾਊਂਡੇਸ਼ਨ ਵੱਲੋਂ ਇਹ ਟਰੋਫੀ ਅੱਜ ਉਹਨਾਂ ਡਾਕਟਰਸ ਨੂੰ ਤੇ ਉਹਨਾਂ ਵਲੰਟੀਅਰ ਜਿਹੜੇ ਸਾਡੇ ਸੇਵਾ ਨਿਭਾ ਰਹੇ ਨੇ ਉਹਨਾਂ ਨੂੰ ਦਿੱਤਾ ਜਾਏਗੀ। ਪਹਿਲਾਂ ਤੁਸੀਂ ਮੈਨੂੰ ਦੇ ਦਿਓ। ਆ ਲਓ ਜੀ, ਲਓ ਜੀ, Ek Zaria ਫਾਊਂਡੇਸ਼ਨ ਦੀ ਪਹਿਲੀ ਟਰੋਫੀ, Ek Zaria ਫਾਊਂਡੇਸ਼ਨ ਦੀ ਇਹ ਦੁਨੀਆ ਦੀ ਪਹਿਲੀ ਟਰੋਫੀ ਜਿਹੜੀ ਤੁਹਾਨੂੰ ਦਿੱਤੀ ਜਾ ਰਹੀ ਹੈ ਕਿ ਤੁਸੀਂ ਵੀਲ ਚੇਅਰ ਤੇ ਵੀ ਹੋ ਕੇ ਸਾਬਤ ਕਰ ਰਹੇ ਹੋ ਕਿ ਜ਼ਰੂਰੀ ਨਹੀਂ ਕਿ ਜਿਨ੍ਹਾਂ ਨੇ ਸਮਾਜ ਲਈ ਕੁਝ ਕਰਨਾ ਹੋਵੇ ਉਹਦੇ ਕੋਲ ਸਿਹਤ ਸਹੂਲਤਾਂ ਪ੍ਰੋਪਰ ਸਾਰੀਆਂ ਹੋਣ ਤਾਂ ਹੀ ਉਹ ਕਰ ਸਕਦਾ। ਇਹ ਮਿਸਾਲ ਨੇ ਬਾਈ ਜੀ। ਕੀ ਸ਼ੁਭ ਨਾਮ ਤੁਹਾਡਾ?
ਗੁਰਵਿੰਦਰ ਸੋਨੀ।
ਦੇਖੋ ਗੁਰਵਿੰਦਰ ਸੋਨੀ ਜੀ ਸਪੈਸ਼ਲ ਅੱਜ ਇੱਥੇ ਸਾਨੂੰ ਮਾਣ ਦੇਣ ਲਈ ਪਹੁੰਚੇ ਨੇ। ਕੈਸੀ ਰੂਹ ਹੋਏਗੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਐਦਾਂ ਦੀਆਂ ਰੂਹਾਂ ਕਰਕੇ ਸਮਾਜ ਬਚਿਆ ਹੋਇਆ, ਸਮਾਜ ਚੱਲ ਰਿਹਾ ਇਹਨਾਂ ਐਦਾਂ ਦੀ ਰੂਹਾਂ ਕਰਕੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ। ਵਾਹਿਗੁਰੂ, ਬਹੁਤ ਧੰਨਵਾਦ।
ਕੀ ਇਹ ਸਾਡੇ ਬਾਲਾ ਜੀ ਦੇ ਮੰਦਰ ਜੋਸ਼ੀ ਨਗਰ ਤੋਂ ਮੈਂ ਆਈ ਹਾਂ, ਉੱਥੇ ਆਏ ਸੀ ਨਾ ਜਦੋਂ ਦੇ, ਤੇ ਮੈਂ ਇਹਨਾਂ ਦੀ ਫੈਨ ਹੋ ਗਈ। ਫੈਨ ਤਾਂ ਮੈਂ ਸ਼ੁਰੂ ਤੋਂ ਹੀ ਸੀਗੀ, ਲੇਕਿਨ ਜਦੋਂ ਦੇ ਬੱਚਿਆਂ ਨੇ ਗੁਲਕਾਂ ਦੇਣੀਆਂ ਸ਼ੁਰੂ ਕੀਤੀਆਂ ਨਾ, ਤੇ ਮੇਰੇ ਅੱਖਾਂ 'ਚ ਆਂਸੂ ਆ ਗਏ ਕਿ ਇਸ ਬੱਚੇ ਦੀ ਇੰਨੀ ਲੰਬੀ ਉਮਰ ਹੋਏਗੀ, ਕਿਉਂਕਿ ਮੈਂ ਉਹ ਚੀਜ਼ ਸੋਚ ਵੀ ਨਹੀਂ ਸਕਦੀ ਜੋ ਇਹਨੇ, ਮਤਲਬ ਅਸੀਂ ਇਸ ਉਮਰ 'ਚ ਆ ਕੇ ਜੋ ਸੋਚਿਆ, ਇਹਨੇ ਇਸ ਉਮਰ ਦੇ ਵਿੱਚ। ਉਮਰ ਦਾ ਦੇਖ ਲਓ, ਮੇਰੇ ਬੱਚੇ ਤੋਂ ਵੀ ਛੋਟਾ ਹੈ, ਲੇਕਿਨ ਇਸ ਉਮਰ ਬੱਚੇ ਦੀ ਲੰਬੀ ਉਮਰ ਹੋਏਗੀ, ਕਿਉਂਕਿ ਇਹਨੇ ਇੰਨੇ ਅੱਛੇ ਅੱਛੇ ਕੰਮ ਕਰੇ, ਇੰਨੇ ਮਾਵਾਂ ਦੀਆਂ ਦੁਆਵਾਂ ਲੱਗ ਰਹੀਆਂ ਨੇ, ਕਿਉਂਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ। ਸਿਰਫ ਮੈਂ ਇਹ ਚੀਜ਼ ਕਹਿਣ ਵਾਸਤੇ ਆਨਲਾਈਨ ਆਈ ਹਾਂ, ਨਹੀਂ ਤਾਂ ਸੇਵਾ ਤਾਂ ਹਮੇਸ਼ਾ ਛੁਪ ਕੇ ਹੀ ਦੇਣੀ ਚਾਹੀਦੀ ਹੈ। ਸਿਰਫ ਮੈਂ ਬੱਚੇ ਨੂੰ ਆਸ਼ੀਰਵਾਦ ਦੇ ਰਹੀ ਹਾਂ, ਕਿਉਂਕਿ ਮੈਂ ਵੀ ਇੱਕ ਐਸੇ ਬੱਚੇ ਦੀ ਮਾਂ ਵਾਂ ਕਿ ਜਿਹਨੂੰ ਬਲੱਡ ਚੜਦਾ ਹੁੰਦਾ 15 ਦਿਨਾਂ ਬਾਅਦ, ਥੈਲੇਸੀਮੀਆ, ਬਟ ਉਹ ਇੱਕ ਬੈਂਕ ਦਾ ਮੈਨੇਜਰ ਹੈ ਇਸ ਟਾਈਮ। ਮੈਂ ਚਾਹੁੰਦੀ ਹਾਂ ਕਿ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾਉਣ, ਇਹਨਾਂ ਦੀ ਹੈਲਪ ਦੇ ਨਾਲ ਇੰਨੇ ਤੁਸੀਂ ਤਾਕਤਵਰ ਆਪਣੇ ਬੱਚਿਆਂ ਨੂੰ ਬਣਾਓ ਜਿਸ ਤਰ੍ਹਾਂ ਇਹ ਹੈ ਅੱਜ ਬੱਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ, ਸਤਿ ਹਰ ਹਰ ਮਹਾਦੇਵ।
ਸ੍ਰੀ ਅਕਾਲ। ਮਹਾਦੇਵ।
ਬਹੁਤ ਬਹੁਤ ਸ਼ੁਕਰੀਆ ਬੇਟਾ।
ਵਾਹ ਜੀ ਵਾਹ। ਦੇਖੋ, ਜੇ ਸਾਰੇ ਕਿਤੇ ਰਲ ਮਿਲ ਕੇ ਐਂ ਹੀ ਲੱਗ ਜਾਣ ਤਾਂ ਪੰਜਾਬ 'ਚ ਕੋਈ ਦੁੱਖ ਰਵੇ ਹੀ ਨਾ। ਜਿੰਨੇ ਹੈਲਪ ਕਰਨ ਵਾਲੇ ਨੇ ਨਾ, ਬਹੁਤ ਜ਼ਿਆਦਾ ਨੇ, ਬਹੁਤ ਦੁਨੀਆ ਸੇਵਾ ਕਰਨਾ ਚਾਹੁੰਦੀ ਹੈ।